ਦੇਰੀ ਮਾੜਾ ਜੇ ਤੁਸੀਂ ਠਹਿਰ ਕੇ ਆ ਜਾਂਦੇ ਆ ਨੀਚੇ ਦੇਖ ਲਓ ਪੋਚਾ ਲਾ ਰਹੀ ਐ ਮੈਂ ਦੁਬਾਰਾ ਮੈਨੂੰ ਫੇਰ ਲਾਉਣਾ ਪੈ ਜੂਗਾ ਅੱਛਾ ਨਾ ਹੁਣ ਮੇਰੇ ਘਰ ਦੀ ਰਸੋਈ ਦੇ ਵਿੱਚ ਮੈਂ ਤੈਨੂੰ ਪੁੱਛ ਕੀ ਆਵਾ ਜੇ ਪੋਚਾ ਲਾਉਣਾ ਸੀ ਟਾਈਮ ਨਾ ਲਾ ਲੈਦੀ ਆਹ ਏਡੀ ਧੁੱਪ ਚੜੀ ਬੈਠੀ ਐ ਤੇਰਾ ਵੀ ਕੀ ਕਸੂਰ ਆ ਕੋਈ ਅੱਲਾ ਬਾਤਾ ਕਰਦੇ ਆ ਰਾਤ ਨੂੰ ਅੱਖ ਖੁੱਲਦੀ ਨਹੀਂ ਫਿਰ ਹਨਾ ਦੇ ਦੇ ਤੁਸੀਂ ਸ਼ਾਇਦ ਗਲਤ ਸਮਝ ਰਹੇ ਹੋ ਮੈਂ ਤਾਂ ਤੁਹਾਨੂੰ ਤਾਂ ਕਹਿ ਰਹੀ ਸੀਗੀ ਵੀ ਨੀਚੇ ਗੰਦਾ ਹੋ ਜਾਣਾ ਫਿਰ ਮੈਂ ਬਾਕੀ ਦੇ ਵੀ ਕੰਮ ਕਰਨੇ ਨੇਗੇ ਤੈਨੂੰ ਕੀ ਲੱਗਦਾ ਵੀ ਤੂੰ ਸਾਰਾ ਦਿਨ ਮੇਰੀਆਂ ਅੱਖਾਂ ਮੂਰੇ ਰਹਿਣੀ ਆ ਤੇ ਸਾਨੂੰ ਤੇਰੇ ਕਿਸੇ ਗੱਲ ਬਾਰੇ ਨਹੀਂ ਪਤਾ ਅਸੀਂ ਤੇਰੇ ਬਾਰੇ ਜਾਣਦੇ ਹੀ ਨਹੀਂ ਹੈਗੇ ਤੇ ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ ਤੇ ਹੁਣ ਮੈਂ ਕੀ ਕਰਤਾ ਅਜਾ ਐਡੀ ਭੋਲੀ ਨਾ ਬਣ ਐਡੀ ਭੋਲੀ ਤੂੰ ਹੈ ਨਹੀਂ ਆ ਜਿਹੜਾ ਕੁਝ ਤੂੰ ਕਰਦੀ ਫਿਰਦੀ ਆ ਉਹ ਮੈਨੂੰ ਛੱਡ ਇਹਨਾਂ ਨੂੰ ਵੀ ਪਤਾ ਇਹਨਾਂ ਨੂੰ ਛੱਡ ਉਹ ਤੇਰੀ ਸੱਸ ਨੂੰ ਵੀ ਪਤਾ ਨਾ ਤੁਸੀਂ ਮੈਨੂੰ ਇੰਨਾ ਕੁ ਸੁਣਾਈ ਜਾਂਦੇ ਹੋ ਇੰਨਾ ਬੁਰਾ ਭਲਾ ਬੋਲੀ ਜਾਂਦੇ ਹੋ ਘੱਟੋ ਘੱਟ ਮੈਨੂੰ ਇਹ ਤਾਂ ਦੱਸ ਦੋ ਮੇਰਾ ਕਸੂਰ ਕੀ ਆ ਮੈਂ ਕਰਿਆ ਕੀ ਆ ਕਸੂਰ ਤੂੰ ਮੈਨੂੰ ਪੁੱਛਦੀਆਂ ਕ ਦੱਸਦੀਆਂ ਐਡੀ ਬੋਲੀ ਤੂੰ ਹੈ ਨਹੀਂ ਵੀ ਤੈਨੂੰ ਇਹੀ ਨਾ ਪਤਾ ਹੋਵੇ ਵੀ ਹਜੇ ਤੱਕ ਤੂੰ ਕਸੂਰ ਕੀ ਕੀਤਾ ਜਾਂ ਕੀ ਨਹੀਂ ਕੀਤਾ ਦੇਖ ਲੈ ਜਮਾਨਾ ਕਹੇ ਜਾ ਆ ਗਿਆ ਨਹੀਂ ਬਾਹਰ ਤੂੰ ਚੱਕਰ ਚਲਾਈ ਫਿਰਦੀਆਂ ਲੋਕਾਂ ਦੇ ਮੋਟਰਸਾਈਕਲਾਂ ਦੇ ਢੇਡੇ ਕਾੜਦੀ ਫਿਰਦੀਆਂ ਤੇ ਹਜੇ ਆਹ ਦੇਖ ਲੈ ਮੈਨੂੰ ਸ਼ਰੀਫ ਬਣ ਕੇ ਦਿਖਾਉਣੀ ਐ ਸ਼ਰੀਫ ਹ ਤੇਰੇ ਵਰਗੀਆਂ ਨਹੀਂ ਹੁੰਦੀਆਂ ਉਹ ਤਾਂ ਦੂਰੋਂ ਪਤਾ ਲੱਗ ਜਾਂਦੀਆਂ ਆ ਤੇਰਾ ਚਿਹਰਾ ਸ਼ਰੀਫਾ ਵਾਲਾ ਪਲਾਂ ਤੂੰ ਹੀ ਦੱਸ ਦੇ ਜੀ ਜੀ ਮੇਰੇ ਨਾਲ ਨਾ ਫਾਲਤੂ ਗੱਲ ਕਰਨ ਦੀ ਲੋੜ ਨਹੀਂ ਹੈਗੀ ਤੇ ਰਹੀ ਗੱਲ ਚੱਕਰ ਦੀ ਸਾਡੇ ਚਾਹੇ ਜੀ ਕੋਈ ਗੱਲ ਨਹੀਂ ਹੈਗੀ ਜਿਹੜੇ ਤੁਸੀਂ ਆਪਣੇ ਦਿਮਾਗ 'ਚ ਸੋਚੀ ਬੈਠੇ ਹੋ ਉਹ ਤਾਂ ਮੈਨੂੰ ਬੱਸ ਨਹੀਂ ਸੀ ਮਿਲਦਰੀ ਤੇ ਉਹਨੇ ਉ ਵੀ ਪਿੰਡ ਨੂੰ ਆਉਣਾ ਸੀ ਕਹਿੰਦਾ ਚਲ ਮੈਂ ਨਾਲ ਲੈ ਚੱਲਦਾ ਏਜ ਕਿੱਡੀ ਵੱਡੀ ਗੱਲ ਹੋ ਗਈ ਜਿਹੜਾ ਤੁਸੀਂ ਛੋਟੀ ਜੀ ਗੱਲ ਦਾ ਐਡਾ ਵੱਡਾ ਪਤੰਗੜ ਬਣਾ ਲਿਆ ਪਤੰਗੜ ਮੈਂ ਬਣਾ ਲਿਆ ਹੈ ਅੱਛਾ ਮੈਂ ਤੇ ਤੇ ਇਲਜ਼ਾਮ ਲਾਉਣੀ ਆ ਸਹੀ ਗੱਲ ਆ ਸੱਚੀ ਝੂਠ ਵੀ ਬੋਲਿਆ ਨਾ ਤੈ ਤੂੰ ਚੌਰਸੀ ਰੋੜਤਾ ਆ ਜਿਹਦਾ ਯਕੀਨ ਭੋਰਾ ਵੀ ਨਾ ਹੋਵੇ ਨਾ ਮੈਨੂੰ ਐਂ ਦੱਸ ਵੀ ਐਨਾ ਕਿਹਦੇ ਕੋਲ ਟਾਈਮ ਆ ਐਨਾ ਕਿਹੜਾ ਤੇਰੇ ਵਾਸਤੇ ਕੋਈ ਵੇਲਾਗਾ ਜਿਹੜਾ 2 2.5 ਘੰਟੇ ਤੈਨੂੰ ਮੋਟਰਸਾਈਕਲ ਤੇ ਬਿਠਾ ਕੇ ਤੇਰੇ ਫਾਰਮ ਭਰਾ ਕੇ ਤੈਨੂੰ ਖਵਾ ਪਿਆ ਕੇ ਤੈਨੂੰ ਵਾਪਸ ਛੱਡਣ ਆਇਆ ਯਕੀਨ ਨਹੀਂ ਹੁੰਦਾ ਸੱਚੀ ਮੈਨੂੰ ਤੇਰੀ ਗੱਲ ਤੇ ਪਰ ਹਾਂ ਇੱਕ ਗੱਲ ਦੀ ਮੈਨੂੰ ਤੇਰੇ ਤੇ ਜ਼ਰੂਰ ਨਾਰਾਜ਼ਗੀ ਹੈ ਵੀ ਜੇ ਕੋਈ ਭਾਰ ਦੀ ਹੂ ਸੀ ਕੋਈ ਚੱਜਦਾ ਤਾਂ ਭਾਰ ਲੈਂਦੀ ਇਹਦੇ ਨੰਗ ਦੇ ਪੱਲੇ ਕੀ ਐ ਨਹੀਂ ਇਹ ਤੋ ਕੀ ਕੱਢਣ ਲੱਭਣ ਪਈ ਸੀ ਤੂੰ ਜੀ ਜੀ ਮੈਂ ਨਾ ਮੈਂ ਤਾਂ ਮਜ਼ਦੂਰੀ ਕਰਕੇ ਖਾ ਲੂੰਗੀ ਪਰ ਇਹ ਜੇ ਕੰਮ ਕਦੇ ਵੀ ਨਹੀਂ ਕਰੂੰਗੀ ਮਰ ਜੂੰਗੀ ਆ ਰਬਾ ਕਿੰਨੇ ਭੋਲੇ ਜਿਹੇ ਚਿਹਰੇ ਨਾਲ ਤੂੰ ਕਿੰਨੀਆਂ ਭੋਲੀਆਂ ਗੱਲਾਂ ਕਰਦੀਆਂ ਹੈ ਜਿਹਨੂੰ ਆਸ਼ਕੀ ਦੀ ਚੜਕ ਲੱਗ ਜੇ ਨਾ ਉਹ ਆਪ ਨਹੀਂ ਮਰਦੇ ਮਾਰ ਜ਼ਰੂਰ ਦਿੰਦੇ ਆ ਦੂਜੇ ਬੰਦੇ ਨੂੰ ਨਾਲੇ ਤੈਨੂੰ ਕੀ ਲੱਗਦਾ ਹੈ ਵੀ ਆਹ ਤੇਰੇ ਗੱਲਾਂ ਤੇ ਮੈਂ ਵਿਸ਼ਵਾਸ ਕਰੂੰਗੀ ਆ ਜੇ ਭੈਣ ਤੋਂ ਵਿਸ਼ਵਾਸ ਕਰਾਉਣਾ ਨਾ ਤਾਂ ਉਹ ਤੇਰੀ ਸੱਸ ਕੋਲੇ ਜਾ ਉਹਦੇ ਕੋਲੇ ਜਾ ਕੇ ਕਰ ਇਹ ਜੀਆਂ ਗੱਲਾਂ ਦੇ ਉਹੀ ਤਰ੍ਹਾਂ ਤੇ ਵਿਸ਼ਵਾਸ ਕਰੂਗੀ ਮੈਂ ਤਾਂ ਆਏ ਹਾਏ ਹਾਏ ਹਾਜਮ ਨਹੀਂ ਹੁੰਦਾ ਮੇਰੇ ਇਹ ਜੀਆਂ ਤਿੰਨ ਪੰਜ ਗੱਲਾਂ ਨਾ ਉੱਤੋਂ ਦੀ ਨਗਾਹ ਦੇਂਦੀ ਆ ਹਵਾਈ ਕਰਕੇ ਨੰਗ ਜਾਂਦੀਆਂ ਮੇਰੇ ਤਾਂ ਠੀਕ ਆ ਦੀਦੀ ਤੁਸੀਂ ਨੇ ਜੋ ਸਮਝਣਾ ਜੋ ਸੋਚਣਾ ਸੋਚੋ ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ ਕਿਉਂਕਿ ਮੈਂ ਜਾਣਦੀ ਆ ਕਿ ਮੇਰਾ ਰੱਬ ਜਾਣਦਾ ਮੈਂ ਸਹੀ ਆ ਜਾਂ ਗਲਤਾਂ ਜੇ ਮੈਂ ਮਾੜੀ ਹੋਊਂਗੀ ਨਾ ਰੱਬ ਮੈਨੂੰ ਆਪੇ ਦੇਖੂਗਾ ਜੇ ਜਿਹੜੇ ਬੰਦੇ ਮਾੜਾ ਕਰਦੇ ਆ ਨਾ ਉਹਨਾਂ ਨੂੰ ਵੀ ਰੱਬ ਆਪੇ ਦੇਖੂਗਾ ਸਹੀ ਕਿਆ ਹਤਾ ਹੈ ਬਹੁਤ ਭੋਲੀਆਂ ਤੂੰ ਮੈਂ ਨਾ ਤੇਰੀ ਰਗ ਰਗ ਤੋਂ ਵਾਕ ਬਾਂ ਮੈਂ ਸਭ ਕੁਝ ਜਾਣਦੀ ਆ ਤੂੰ ਕੀ ਕਰਦੀ ਫਿਰਦੀ ਆ ਤੇ ਕਦੋਂ ਕਰਦੀ ਆ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ ਕੰਨੀ ਪਾ ਲੈ ਆ ਵਿਆਹ ਤੂੰ ਜਿੱਥੇ ਮਰਜ਼ੀ ਤੇ ਜਦੋਂ ਮਰਜ਼ੀ ਕਰਾ ਲੈ ਪਰ ਆਪਦੇ ਦਿਮਾਗ ਦੇ ਵਿੱਚੋਂ ਨਾ ਇੱਕ ਗੱਲ ਕੱਢ ਦੀ ਵੀ ਤੈਨੂੰ ਜ਼ਮੀਨ ਦਾ ਮੈਂ ਇੱਕ ਟੋਟਾ ਵੀ ਦੇਵਾਂਗੀ ਤੇ ਜੇ ਕਿਤੇ ਤੈਨ ਪੰਜ ਕੀਤੀ ਆ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਏ ਵੀ ਸਮਝ ਲਈ ਮੈਂ ਕੀ ਕੀ ਕਰ ਸਕਦੀ ਆਂ ਦੀਦੀ ਆ ਜਮੀਨ ਜਿਉਂ ਦਾ ਡਰਨਾ ਤੁਹਾਨੂੰ ਹੋਊਗਾ ਵੀ ਕਿਤੇ ਤੁਹਾਡੇ ਹੱਥੋਂ ਜਮੀਨ ਨਾ ਚਲ ਜੇ ਤੇ ਰਹੀ ਗੱਲ ਮੇਰੀ ਜਦ ਮੈਂ ਵਿਆਹ ਹੀ ਨਹੀਂ ਕਰਾਣਾ ਤੇ ਜਮੀਨ ਦਾ ਮੈਂ ਕੀ ਕਰੂੰਗੀ ਡਰਾਮੇ ਨਾ ਕਰ ਤੂੰ ਕੱਲ ਮਰਦੀ ਨਾ ਮੇਰੇ ਵੱਲੋਂ ਅੱਜ ਮਰ ਜਾ ਪਰ ਮੈਂ ਆਪ ਤੇ ਹੱਥੋਂ ਕਦੇ ਜਮੀਨ ਨਹੀਂ ਜਾਣ ਦਊਂਗੀ ਜਮੀਨ ਤਾਂ ਮੇਰੀ ਜਾਨ ਐ ਜਾਨ ਸਮਝਦੀ ਆਂ ਨਾ ਜਮੀਨ ਥੋਡੀ ਜਾਨ ਹੋਊਗੀ ਦੀਦੀ ਮੇਰੀ ਨਹੀਂ ਤੇ ਜਿਹੜੇ ਬੰਦੇ ਕਰਕੇ ਮੈਂ ਜ਼ਮੀਨ ਦੀ ਮਾਲਕਣ ਬਣੀ ਸੀ ਨਾ ਜਦ ਉਹ ਹੀ ਨਹੀਂ ਰਿਹਾ ਹੈਗਾ ਫੇਰ ਆ ਜ਼ਮੀਨਾਂ ਜਮੂਨਾਂ ਤੋਂ ਮੇਰਾ ਕਾਹਦਾ ਮੂੰਹ ਮੇਰੇ ਲਈ ਤੇ ਬਿਲਕੁਲ ਮਿੱਟੀ ਆ ਮਿੱਟੀ ਹਾਏ ਰੱਬਾ ਆਹ ਕੀ ਸੁਣਦੇ ਪਿਆ ਮੇਰੇ ਕੰਨ ਹਾਏ ਹਾਏ ਸਹੀ ਸੁਣਿਆ ਮੇਰੇ ਕੰਨਾਂ ਨੇ ਲੈ ਤੇਨ ਤਾਂ ਜ਼ਮੀਨ ਨਾਲ ਮੋਹ ਹੀ ਹੈ ਨਹੀਂ ਬੂਵੇਂ ਮਰ ਜਾ ਤਨ ਤਾਂ ਮਿੱਟੀ ਨਾਲ ਪਿਆਰ ਹੀ ਹੈ ਨਹੀਂ ਹਾਏ ਹਾਏ ਛੋਟਕੇ ਭੈਣੇ ਫਰ ਕਾਹਨੂੰ ਇਸ ਘਰ ਚ ਕਲੇਸ਼ ਪਾਇਆ ਹੋਇਆ ਨਾ ਜੇ ਤੈਨੂੰ ਇਸ ਮਿੱਟੀ ਨਾਲ ਇਸ ਘਰ ਨਾਲ ਇਸ ਪਰਿਵਾਰ ਨਾਲ ਮੋਹ ਹੀ ਹੈ ਨਹੀਂ ਨਾ ਫਿਰ ਇੱਥੇ ਕਾਹਤੋਂ ਬੈਠੀ ਆਂ ਗੱਲ ਸੁਣ ਮੇਰੀ ਆ ਤੇਰਾ ਬੱਦਾ ਤਾਂ ਕਿੱਥੇ ਦਾ ਰੱਬ ਨੂੰ ਪਿਆਰਾ ਹੋਇਆ ਫਿਰ ਬਾਗਚਾ ਨਾ ਇੱਥੋਂ ਛੱਡ ਕੇ ਨਾਲੇ ਜਾ ਕੇ ਤੇਰੀ ਲੋੜ ਲਈ ਸੱਸ ਨੂੰ ਦੱਸ ਦੇ ਵੀ ਮੈਂ ਤਾਂ ਜ਼ਮੀਨ ਨਾਲ ਮੋਹ ਹੀ ਹੈ ਨਹੀਂ ਮੈਂ ਤਾਂ ਜ਼ਮੀਨ ਨਾਲ ਪਿਆਰ ਹੀ ਹੈ ਨਹੀਂ ਹਾਏ ਮੈਂ ਤਾਂ ਇੱਥੇ ਉਹੀ ਬੈਠੀ ਆਂ ਆ ਤੇਰੀ ਸੱਸ ਤਾਂ ਬੜੀ ਤਰ੍ਹਾਂ ਪਿੱਛੇ ਕਰਦੀ ਆ ਅਖੇ ਮੈਂ ਤਾਂ ਇੱਥੇ ਰੱਖੂੰ ਇੱਥੇ ਪੜਾਉਂ ਇਹਨੂੰ ਹੱਕ ਦਵਾਉਂ ਨਹੀਂ ਤੇਰੀ ਸੱਸ ਦਾ ਤਾਂ ਸਾਹ ਚੜਦਾ ਹੈ ਤੇਰੇ ਪਿੱਛੇ ਫਿਰਦੀ ਦਾ ਹੱਕ ਦਵਾਉਣ ਦੇ ਪਿੱਛੇ ਮੇਰੀ ਗਾ ਸੁਣ ਆ ਜਿੰਨਾ ਤੇਰਾ ਚਿਹਰਾ ਭੋਲਾ ਲੱਗਦਾ ਨਾ ਉਹਨਾ ਭੋਲਾ ਹੈ ਨਹੀਂ ਮੈਂ ਐਡੀ ਨਿਆਣੀ ਨਹੀਂ ਵੀ ਕਿਸੇ ਦੇ ਚਿਹਰੇ ਦਾ ਨਕਸ਼ਾ ਨਾ ਪੜ ਸਕਾਂ ਐ ਕਰ ਕਾਇ ਤੇਰੀ ਸੱਸ ਨੂੰ ਜਾ ਕੇ ਜੇ ਤੇਰੇ ਚ ਐਡੀ ਹਿੰਮਤ ਆ ਬਿੱਤੇ ਨੂੰ ਜ਼ਮੀਨ ਨਾਲ ਮੋਹ ਹੈ ਨੀਗਾ ਨਾਲੇ ਮੈਂ ਵੀ ਦੇਖਦੀ ਆ ਵੀ ਕਿੱਡਕ ਤੇਰੀ ਦਲੇਰੀ ਆ ਵੱਡੀ ਆਈ ਇੱਥੇ ਮਟਰ ਗਸਤੀ ਕਰਨ ਵਾਸਤੇ ਤਾਂ ਲੋਕਾਂ ਨੇ ਮੋਟਰਾਂ ਦੇ ਚੁੱਪੀ ਭਰੀ ਆ ਹਾਏ ਰੱਬਾ ਹੁਣ ਮੈਂ ਕੀ ਕਰਾਂ ਇਹ ਮੇਰੇ ਨਾਲ ਹੋਈ ਕੀ ਜਾਂਦਾ ਅੱਜ ਤਾਂ ਮੈਂ ਕੁਝ ਕੀਤਾ ਵੀ ਨਹੀਂ ਹੈਗਾ ਤੇ ਦੀਦੀ ਮੈਨੂੰ ਬਿਨਾਂ ਗੱਲੋਂ ਹੀ ਇਹਨਾਂ ਕੋਲ ਸੁਣਾ ਗਈ ਮੇਰੇ ਦੇ ਪਿੱਛੇ ਕੋਈ ਬੋਲਣ ਵਾਲਾ ਵੀ ਨਹੀਂ ਹੈਗਾ ਜਿਹੜਾ ਮੇਰੇ ਨਾਲ ਖੜਜੇ ਤੇ ਮੇਰਾ ਸਾਥ ਦਵੇ ਵੀ ਹਾਂ ਮੈਂ ਸਹੀ ਆ ਜਾਂ ਗਲਤ ਆ ਹਾਂ ਤਾਂ ਚਲ ਇਨਾ ਸ਼ੁਕਰ ਆ ਕਿ ਬੇਬੇ ਵਿਚਾਰੀ ਮੇਰੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀ ਰਹਿੰਦੀ ਆ ਜੋ ਵੀ ਨਾ ਹੋਵੇ ਫਿਰ ਪਤਾ ਨਹੀਂ ਦੀਦੀ ਮੇਰਾ ਕੀ ਹਾਲ ਕਰੇ ਤਾਂ ਹੀ ਤਾਂ ਸਿਆਣੇ ਕਹਿੰਦੇ ਨੇ ਵੀ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਪਰਮਾਤਮਾ ਹੁੰਦਾ ਏ ਵਾਹਿਗੁਰੂ ਮੈਨੂੰ ਬਸ ਤੂੰ ਹਿੰਮਤ ਦੇ ਕਿ ਮੈਂ ਆ ਜਿੰਦਗੀ ਨਾ ਕੱਟ ਸਕਾਂ ਤੇ ਮੈਂ ਆਪਣੀ ਪੜ੍ਹਾਈ ਲਿਖਾਈ ਪੂਰੀ ਕਰ ਸਕਾਂ ਤੇ ਕਿਸੇ ਨਾ ਕਿਸੇ ਕੀਤੇ ਲੱਗ ਸਕਾਂ ਆ ਕਿੱਥੇ ਵਾਗ ਗਏ ਕਿੱਧਰ ਵਾਗ ਗਿਆ ਇੱਕ ਤਾਂ ਇਹਦਾ ਨਹੀਂ ਪਤਾ ਲੱਗਦਾ ਬੋਲ ਤਾਂ ਨਹੀਂ ਗਏ ਕਿੱਥੇ ਆ ਹਏ ਇਹ ਕੱਲਾ ਕੀ ਸੋਚੀ ਜਾਂਦਾ ਇੱਥੇ ਬੈਠਾ ਕੀ ਸੋਚੀ ਜਾਂਦੇ ਹੋ ਸੋਚ ਰਹੀ ਸੀ ਕੁਝ ਕੋਈ ਜ਼ਰੂਰੀ ਸੀਗਾ ਗੱਲ ਸੁਣੋ ਮੇਰੀ ਹੂੰ ਹੁਣ ਨਾ ਕੱਲਿਆਂ ਬੈਠ ਕੇ ਸੋਚਣਾ ਬੰਦ ਕਰ ਦੋ ਅੱਜ ਮੈਂ ਚੰਗੀ ਤਰ੍ਹਾਂ ਖੜਕਾ ਕੇ ਆਈਆਂ ਉਹਨੂੰ ਜੇ ਹੁਣ ਬਾਅਦ ਕੱਟ ਗਈ ਤਾਂ ਮੇਰਾ ਨਾਂ ਬਟਾਦੀ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਇਹ ਕੁੜੀ ਐ ਨਾ ਕਿਵੇਂ ਬੋਲਣ ਲੱਗੀ ਮੈਨੂੰ ਹੋਰ ਲੱਗਦਾ ਕੁਝ ਜਿਹੜਾ ਇਹ ਮੁੰਡਾ ਨਾ ਅਮਨ ਹਾਂ ਇਹ ਕਿਸੇ ਮਾਰ ਤੇ ਹੈ ਮੈਨੂੰ ਲੱਗਦਾ ਹੈ ਇਹ ਇਹਦੀ ਜ਼ਮੀਨ ਦੇ ਹਿੱਸੇ ਤੇ ਅੱਖ ਰੱਖ ਰਿਹਾ ਹੈ ਅੱਖ ਤਾਂ ਕਰਕੇ ਤਾਂ ਇਹ ਅੱਗੇ ਪਿੱਛੇ ਫਿਰਦਾ ਹੈ ਹਈ ਮੈਂ ਤਾਂ ਗੱਲ ਸੋਚੀ ਹੋਣੀ ਹੈਗੀ ਤਾਂ ਹੀ ਹੁਣ ਮੇਰੇ ਦਿਮਾਗ ਚ ਗੱਲ ਆਈ ਹੈ ਇਹ ਤਾਂ ਹੀ ਮੰਮੀ ਮਨੂ ਨੂੰ ਵੀ ਬੋਤ-ਬੋਤ ਕਰਦੀ ਹੈ ਤੇ ਅਮਨ ਨੂੰ ਵੀ ਜਦੋਂ ਅਮਨ ਆਪਣੇ ਘਰੇ ਆਇਆ ਸੀ ਨਾ ਤੇ ਮੰਮੀ ਉਹਨੂੰ ਖਿੱਚ-ਕਿੱਚ ਕੇ ਬਿਠਾਉਂਦੀ ਸੀ ਬਹਿ ਜਾ ਪੁੱਤ ਚਾਹ ਪੀ ਕੇ ਵਗ ਜੀ ਨਾ ਪੁੱਤ ਤੂੰ ਆਏ ਕਿਵੇਂ ਜਾਏਗਾ ਲੈ ਪੁੱਤ ਤੇਰਾ ਤਾਂ ਬਹੁਤ ਧੰਨਵਾਦ ਆ ਤੂੰ ਇਹਦੇ ਨਾਲ ਖੜ ਕੇ ਸਾਰਾ ਕੰਮ ਕਰਵਾਤਾ ਇਹਦਾ ਮਤਲਬ ਅਮਨ ਦੀ ਕੋਈ ਗੇਮ ਹੈ ਉਹ ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਵੀ ਹੁਣ ਆਪਾਂ ਨੂੰ ਬੜੇ ਧਿਆਨ ਨਾਲ ਰਹਿਣਾ ਪਊਗਾ ਇਹ ਜਿਹੜਾ ਅਮਨ ਮੁੰਡਾ ਨਾ ਚਾਲ ਤਾਂ ਕੋਈ ਖੇਡ ਰਹੀ ਹੈ ਆਹੀ ਤਾਂ ਮਾਂ ਮੇਰੀ ਸਾਰਾ ਦਿਨ ਆਮ ਨਾਮਨ ਕਰਦੀ ਰਹਿੰਦੀ ਐ ਇਹ ਗੱਲ ਤਾਂ ਥੋੜੀ ਠੀਕ ਆ ਪਰ ਹੁਣ ਇੱਥੇ ਬੈਠਿਆ ਨਹੀਂ ਸਰਨਾ ਕੁਛ ਤਾਂ ਆਪਾਂ ਨੂੰ ਵੀ ਕਰਨਾ ਪੈਣਾ ਅਜੇ ਕਿਤੇ ਆਪਾਂ ਇੰਹੀਂ ਬੈਠੇ ਰਹੇ ਨਾ ਤਾਂ ਮੈਨੂੰ ਤਾਂ ਐ ਲੱਗਦਾ ਬੇਤ ਇਹਨਾਂ ਨੇ ਰੱਖ ਕੇ ਆਪਣੇ ਹੱਥ ਖਾਲੀ ਕਰ ਦੇਣੇ ਪਰ ਕੁਛ ਤਾਂ ਸੋਚੋ ਸਗੀ ਹੁਣ ਤਾਂ ਕੋਈ ਲਾਉਣੀ ਪਊ ਕੁਛ ਇਦਾਂ ਦਾ ਕਰਨਾ ਪਊਗਾ ਜਿਹੜੀ ਮਾਂ ਮਾਨੂੰ ਤੋਂ ਨਫ਼ਰਤ ਕਰਨ ਲੱਗ ਗਈ ਜੇ ਨਫ਼ਰਤ ਨਫ਼ਰਤ ਪਰ ਆਪਾਂ ਇਹ ਜੋ ਕਰਾਂਗੇ ਕੀ ਉਹ ਨਫ਼ਰਤ ਕਰਨ ਵਾਲੀ ਤੁਹਾਨੂੰ ਦੀਂਦੀ ਆ ਉਹਨਾਂ ਦੀ ਤਾਂ ਕੀ ਹੋਊਗੀ ਜਿਹੜੀ ਇੱਕ ਆ ਸਾਰਾ ਦਿਨ ਇੱਕ ਪਲੇਟ ਚ ਵਰਕੀਆਂ ਲਾਉਂਦੀਆਂ ਨੇ ਤੂੰ ਤੁਸੀਂ ਨਫ਼ਰਤ ਦੀ ਗੱਲ ਕਰਦੇ ਹੋ ਇਹੋ ਜਿਹਾ ਆਪਾਂ ਕੀ ਕਰਾਂਗੇ ਕੋਈ ਗੱਲ ਨਹੀਂ ਉਹਦਾ ਹੱਲ ਵੀ ਹੈਗਾ ਮੇਰੇ ਕੋਲ ਹੈਗਾ ਹੱਲ ਤੂੰ ਦੇਖਦੀ ਜਾਏਂ ਕਿਵੇਂ ਗੇਮ ਖਮਦੀ ਹੈ ਲਾ ਦੱਸਾਂ ਫਿਰ ਤੈਨੂੰ ਵੀ ਗੇਮ ਕਿਵੇਂ ਕਮਾਉਣੀ ਐ ਦੱਸੋ ਦੱਸੋ ਮੈਨੂੰ ਤਾਂ ਕਾਲੀ ਲੱਗੀ ਪਈ ਆ ਲੱਕਨਗਰ ਹੋਰਾਂ ਹਾਇ ਰੱਬਾ ਮੇਰਾ ਤਾਂ ਤੁਸੀਂ ਸਾਰਾ ਬੋਝ ਲਾ ਕੇ ਰੱਖਤਾ ਹੁਣ ਤਾਂ ਮੈਨੂੰ ਪੱਕਾ ਪਤਾ ਵੀ ਅਸੀਂ ਜ਼ਿੰਦਗੀ 'ਚ ਕਦੇ ਹਾਰ ਨਹੀਂ ਸਕਦੇ। ਮੰਮੀ ਹਾਂ ਪੁੱਤ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਹਾਂ ਦੱਸ ਪੁੱਤ। ਮੰਮੀ ਮੈਂ ਤਾਂ ਤੁਹਾਨੂੰ ਐਂ ਕਹਿਣਾ ਸੀ ਤੁਸੀਂ ਕਿਉਂ ਇੱਕ ਗੱਲ ਦੇ ਪਿੱਛੇ ਫੈ ਰਹੇ ਹੋ? ਮੈਂ ਵਿਆਹ ਨਹੀਂ ਕਰਾਉਣਾ ਹੈਗਾ। ਤੁਸੀਂ ਮੇਰੀ ਗੱਲ ਕਾਤੋਂ ਨਹੀਂ ਮੰਨਦੇ? ਪੁੱਤ ਲੰਬੀ ਨਿਗਾਹ ਮਾਰ। ਖਲੇ ਤੇਰੀ ਜ਼ਿੰਦਗੀ ਨਾ ਬਹੁਤ ਲੰਬੀ ਐ ਪੁੱਤ ਮੈਂ ਨਾਲ ਕਿੰਨਾ ਚਿਰ ਬੈਠੂਗੀ ਹੈ ਆ ਤੂੰ ਆਪਣੇ ਘਰ ਦਾ ਤਾਂ ਹਾਲ ਹੀ ਦੇਖ ਲਿਆ ਮੰਮੀ ਤੁਹਾਨੂੰ ਇਹ ਚੀਜ਼ ਦਾ ਵੀ ਪਤਾ ਵੀ ਮੈਂ ਇੰਨਾਂ ਦੀ ਜਗ੍ਹਾ ਕਿਸੇ ਨੂੰ ਨਹੀਂ ਦੇ ਸਕਦੀ ਹੈਗੀ ਤੇ ਨਾ ਹੀ ਮੈਂ ਵਿਆਹ ਬਾਰੇ ਕਦੇ ਸੋਚ ਸਕਦੀ ਆ ਤੇ ਤੁਸੀਂ ਆਪ ਹੀ ਮੈਨੂੰ ਕਿਹਾ ਵੀ ਪੁੱਤ ਤੂੰ ਪੜ ਲਾ ਚੱਲ ਕੁਛ ਤੇਰਾ ਬਣ ਜੂਗਾ ਫਿਰ ਹੁਣ ਆ ਵਿਆਹ ਦੀ ਗੱਲ ਤੁਹਾਡੇ ਜਿਲ ਦਿਮਾਗ 'ਚ ਕਾਤੋਂ ਆ ਰਹੀ ਆ ਵਾਰ-ਵਾਰ ਚੱਲ ਵਧੀਆ ਪੁੱਤ ਤੂੰ ਇੰਨਾ ਸੋਚਦੀ ਐ ਜੀ ਆਪਣਾ ਪਰਿਵਾਰ ਚੰਗਾ ਹੁੰਦਾ ਨਾ ਮੈਂ ਵੀ ਤੇਰੇ ਫੈਸਲੇ ਚ ਜਰੂਰ ਸਾਥ ਦਿੰਦੀ ਪਰ ਹੁਣ ਪੁੱਤ ਗੱਲ ਉਤੋਂ ਦੀ ਐ ਮੰਮੀ ਕੀ ਹੋ ਗਿਆ ਤੁਹਾਨੂੰ ਠੀਕ ਤਾਂ ਹੈਗੀਆਂ ਥੋੜੇ ਟਾਈਮ ਨੂੰ ਜਦੋਂ ਮੈਨੂੰ ਕੰਮ ਮਿਲ ਜਾਊਗਾ ਵਧੀਆ ਆਪਦਾ ਕਮਾਊਂਗੀ ਆਪਦਾ ਖਾਊਂਗੀ ਮੈਨੂੰ ਪਤਾ ਤੁਹਾਨੂੰ ਸਿਰਫ ਦੇਰੀ ਦੀ ਦਿੱਕਤ ਹੁੰਦੀ ਹੋਣੀ ਆ ਵੀ ਹਾਂ ਦੇਰੀ ਮੈਨੂੰ ਠੀਕਾ ਨਹੀਂ ਦਿੰਦੀ ਕੋਈ ਗੱਲ ਨਹੀਂ ਮੈਂ ਉਹਨਾਂ ਦੀ ਗੱਲ ਦਾ ਗੁੱਸਾ ਨਹੀਂ ਕਰਦੀ ਹੈਗੀ ਉਹ ਰੱਬ ਹੈਗਾ ਨਾ ਤੇ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦੀ ਪੁੱਤ ਮੰਨਿਆ ਉਮੈਨ ਨੂੰ ਮੈਂ ਸਮਝਦੀ ਐ ਪੁੱਤ ਮੈਂ ਵੀ ਤੈਨੂੰ ਆਪ ਦੀ ਧੀ ਬਣਾ ਕੇ ਤੋਰੂੰ ਬਾਕੀ ਰਹੀ ਗੱਲ ਪੁੱਤ ਆਹ ਜ਼ਿੰਦਗੀ ਦਾ ਕੀ ਪਰੋਸੈ ਰੱਬ ਕੋਲ ਜਾ ਕੇ ਸੌਖੀ ਜਾਣਤਾ ਦੇ ਦੂੰ ਮੈਂ ਐਂ ਤਾਂ ਕਹਿ ਦੂੰ ਵੀ ਹਾਂ ਮੈਂ ਆਪਣੀ ਧੀ ਨੂੰ ਆਪਦੇ ਹੱਥੀ ਤੋਰਿਆਈ ਵੈਸੇ ਤਾਂ ਮੰਮੀ ਮੇਰਾ ਮਨ ਕਰ ਨਹੀਂ ਰਿਹਾ ਹੈਗਾ ਪਰ ਕੋਈ ਗੱਲ ਨਹੀਂ ਤੁਸੀਂ ਮੈਨੂੰ ਹਮੇਸ਼ਾ ਆਪਣੀ ਧੀ ਵਾਂਗੂ ਰੱਖਿਆ ਤੇ ਤੁਸੀਂ ਜੋ ਵੀ ਕਰੋਗੇ ਮੇਰੇ ਲਈ ਸਹੀ ਕਰੋਗੇ ਜੇ ਮਾੜਾ ਵੀ ਕਰੋਗੇ ਨਾ ਉਹ ਵੀ ਮੈਨੂੰ ਵਧੀਆ ਹੀ ਲੱਗੂਗਾ ਮੈਂ ਕਦੇ ਕੁਝ ਨਹੀਂ ਕਹੂੰਗੀ ਤੇ ਮੈਨੂੰ ਥੋੜੇ ਤੇ ਯਕੀਨ ਵੀ ਪੂਰਾ ਥੋੜੀ ਮਰਜ਼ੀ ਆ ਤੁਸੀਂ ਕੀ ਕਰਨਾ ਕੀ ਨਾ ਪੁੱਤ ਨਾਲੇ ਜਿਹੜਾ ਸੱਚ ਐ ਉਹ ਤਾਂ ਇੱਕ ਦਿਨ ਹੋਣੀ ਐ ਤੂੰ ਆਪਣਾ ਖਿਆਲ ਰੱਖੀ ਬਾਕੀ ਨਾ ਰਹੀ ਗੱਲ ਗੁਰੀ ਦੀ ਮੈਂ ਉਹ ਵੀ ਸਮਝਾਵਾਂ ਕਿਉਂ ਉਹ ਮੇਰਾ ਪੁੱਤ ਐ ਉਹ ਮੇਰੀ ਜਰੂਰ ਸੁਣੂਗਾ ਚਲੋ ਠੀਕ ਐ ਮੰਮੀ ਜਿੱਦਾਂ ਥੋੜੀ ਮਰਜ਼ੀ ਪਰ ਤੁਸੀਂ ਮੇਰੇ ਤੋਂ ਬਿਨਾ ਰਹਿ ਪਉਂਗੇ ਪੁੱਤ ਲੱਗਣਾ ਤਾਂ ਹੈ ਨਹੀਂ ਪਰ ਲਾਉਣਾ ਪਊਗਾ ਮਾਪੇ ਧੀ ਐ ਕਿਹੜਾ ਤੋਰ ਦੇਣੀ ਉਹ ਵੀ ਤਾਂ ਫਿਰ ਜੀ ਲਾਉਂਦੇ ਨੇ ਨਾ ਆਈ ਹੌਲੀ ਹੌਲੀ ਮੇਰਾ ਜੀ ਲੱਗ ਜਾਊਗਾ ਪਰ ਕਰਾਂ ਕੀ ਮਜਬੂਰੀ ਐ ਤੋੜਨੀ ਪਵੇਗੀ ਠੀਕ ਐ ਮੰਮੀ ਤੁਸੀਂ ਮੇਰੇ ਤੋਂ ਵੱਡੇ ਹੋ ਤੇ ਮੇਰੇ ਤੋਂ ਸਿਆਣੇ ਵੀ ਹੋ ਹੁਣ ਮੈਂ ਵਾਰ-ਵਾਰ ਤੁਹਾਨੂੰ ਸਮਝਾਉਂਦੀ ਵੀ ਚੰਗੇ ਨਹੀਂ ਲੱਗਦੇ ਜਿਵੇਂ ਤੁਸੀਂ ਕਰਨਾ ਉਵੇਂ ਕਰ ਲਿਓ ਕੁੜੀ ਸਹੀ ਕਹਿੰਦਾ ਸੀ ਵੀ ਆਪਾਂ ਨੂੰ ਕੁਝ ਆਪਣੇ ਬਾਰੇ ਵੀ ਸੋਚਣਾ ਪੈਣਾ ਅੱਧੀ ਕਿਤੇ ਅਸੀਂ ਕੁਛ ਨਾ ਸੋਚਿਆ ਨਾ ਤਾਂ ਪੱਕੀ ਗੱਲ ਐ ਜ਼ਮੀਨ ਸਾਡੇ ਹੱਥੋਂ ਨਿਕਲ ਜਾਣੀ ਐ ਦੇਖ ਤਾਂ ਸਹੀ ਇੱਕ ਦੂਜੇ ਨੂੰ ਕਿੰਨਾ ਪਿਆਰ ਦਿਤਾਉਂਦੀਆਂ ਨੇ ਇੱਕ ਦੂਜੇ ਤੇ ਕਿੰਨਾ ਮੂਹ ਦਿਖਾਉਂਦੀਆਂ ਨੇ ਕੋਈ ਗੱਲ ਨਹੀਂ ਬੁੜੀ ਐ ਇੱਕ ਗੱਲ ਯਾਦ ਰੱਖੀ ਉਹ ਜਿਹੜੇ ਹੱਥਾਂ ਨਾਲ ਤੇਰੇ ਸਿਰ ਦੀ ਅੱਜੇ ਮਾਰਸ਼ ਕਰਦੀ ਆ ਨਾ ਯਾ ਉਹ ਨਾਲੇ ਦਿਨਾਂ ਚ ਇਸੇ ਹੱਥਾਂ ਨਾਲ ਤੇਰੀ ਗੋਦ ਨਹੀਂ ਪਟਾਉਂਗੀ ਮੈਂ ਜੇ ਨਾ ਪਟਾਈ ਨਾ ਮੇਰਾ ਵੀ ਨਾਂ ਬਦਲ ਦੇ ਹੂੰ ਕਦੋਂ ਦਾ ਲੱਗ ਰਿਹਾ ਡਿੱਕਣ ਹਲੇ ਤੱਕ ਨਹੀਂ ਆਇਆ ਹੈਗਾ ਵੀ ਜੇ ਤੈਨੂੰ ਇੱਕ ਵਾਰੀ ਕਹਿਤਾ ਵੀ ਛੇਤੀ ਆ ਜਾ ਉਹ ਮੈਨੂੰ ਸਭ ਪਤਾ ਹੈ ਇਹਦੀ ਹਵਾ ਖਰਾਬ ਹੈ ਮੁੰਡੇ ਚ ਇਹਦੀ ਕੋਈ ਨਾ ਇੱਕ ਵਾਰੀ ਆ ਜਾਣ ਤੇ ਆ ਵਾ ਆ ਗਿਆ ਆ ਜਾ ਆ ਜਾ ਤੈਨੂੰ ਢਿੱਕਣ ਲੱਗ ਰਿਹਾ ਓਏ ਆ ਜਾ ਆ ਜਾ ਬਣਾ ਆ ਜਾ ਲੰਘਿਆ ਆ ਗਿਆ ਬਈ ਆ ਗਿਆ ਸੱਸੀ ਆ ਬਈ ਸੱਸੀ ਕਾਲ ਹੋ ਠੀਕ ਆ ਬਣਾ ਹਾਂ ਵਧੀਆ ਬਈ ਤੁਸੀਂ ਸੁਣਾਓ ਓ ਠੀਕ ਐ ਹਾਂ ਚਲੋ ਠੀਕ ਐ ਚਾਹੀਦਾ ਬਈ ਤੁਸੀਂ ਅਚਾਨਕ ਬੁਲਾਇਆ ਸੀ ਓ ਬੁਲਾਇਆ ਤੀ ਕੰਮ ਐ ਤੇਰੇ ਤੱਕ ਤਾਂ ਤੈਨੂੰ ਅਚਾਨਕ ਬੁਲਾਇਆ ਮੈਨੂੰ ਐਂ ਦੱਸ ਤੂੰ ਕਹੇਗਾ ਬਾਈ ਪਤਾ ਨਹੀਂ ਕੀ ਗੱਲਾਂ ਕਰਦਾ ਤੇਰੀ ਸਾਡ ਵਾਲੀ ਮਨੂ ਨਾਲ ਕੋਈ ਗੱਲਬਾਤ ਹੈ ਗੱਲਬਾਤ ਓ ਬਾਈ ਆ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਕਲਾਂ ਮੈਂ ਭਾਬੀ ਬਰੇ ਕਿਵੇਂ ਸੋਚੂਗਾ ਦੇਖ ਲੈ ਸੋਚ ਲੈ ਡਰਨ ਦੀ ਲੋੜ ਨਹੀਂ ਹੈਗੀ ਮੇਤੋਂ ਉਹ ਬਾਈ ਇਹ ਚ ਡਰਨ ਵਾਲੀ ਕੀ ਗੱਲ ਹੈ ਨਾਲੇ ਤੁਹਾਨੂੰ ਤਾਂ ਆਪ ਪਤਾ ਕਿ ਮੇਰਾ ਤਾਂ ਆਪ ਕੇਸ ਉਲਝਿਆ ਹੋਇਆਗਾ ਕੇਸ ਤਾਂ ਤੇਰਾ ਉਲਝਿਆ ਹੋਇਆ ਤਾਂ ਮੈਨੂੰ ਪਤਾ ਹੈ ਪਰ ਗੱਲ ਪਤਾ ਕੀ ਹੈ ਮੈਂ ਐਂ ਸੋਚਦਾ ਸੀ ਵੀ ਮੈਂ ਬੱਚੇ ਵਿਚਾਲੇ ਹੋ ਕੇ ਵਿਚੋਲਾ ਬਣ ਜਾਣਾ ਤੇਰੀ ਬੀੜੀ ਬੰਨੇ ਲਾ ਦੂੰ ਉਹ ਬਾਈ ਤੁਹਾਨੂੰ ਮੈਂ ਕਹੀ ਜਾਂਦਾ ਯਾਰ ਇਹ ਇਹੋ ਜਿਹੀ ਕੋਈ ਗੱਲ ਹੀ ਨਹੀਂ ਤੁਸੀਂ ਧੱਕੇ ਨਾਲ ਹੀ ਗੱਲ ਮੇਰੇ ਗੱਲ ਪਾਈ ਜਾਂਦੇ ਫਰ ਮੈਨੂੰ ਐਂ ਦੱਸ ਤੂੰ ਉਹਦੇ ਮਗਰ ਕੀ ਕਰਦਾ ਫਿਰਦਾ ਉਹਨਾਂ ਰੋਜ ਬਾਈ ਗੇੜੇ ਦਿੰਦਾ ਫਿਰਦਾ ਉਹਦੇ ਮਗਰ ਉਹ ਬਾਈ ਉਹ ਤਾਂ ਯਾਰ ਔਖੀ ਹੁੰਦੀ ਜਾਂਦੀ ਸੀਗੀ ਮੈਂ ਕਿਹਾ ਚੱਲ ਵਿਚਾਰੀ ਦੀ ਮਦਦ ਕਰ ਦਿੰਦਾ ਪੰਨ ਲੱਗੂਗਾ ਮੈਨੂੰ ਸਭ ਪਤਾ ਐ ਤੂੰ ਕਿਹੜੇ ਪੰਨ ਕਰਦਾ ਫਿਰਦਾ ਸਭ ਜਾਣਦਾ ਮੈਂ ਅੱਜ ਕੱਲ ਇਹ ਜੇ ਪੰਨ ਕੁੜੀਆਂ ਨਾਲੇ ਹੁੰਦੇ ਨੇ ਕੋਈ ਮੁੰਡਿਆਂ ਨਾਲ ਤਾਂ ਪੰਨ ਹੁੰਦਾ ਨਹੀਂ ਕਦੇ ਕਿਸੇ ਮੁੰਡੇ ਦੀ ਮਦਦ ਕਰੀਏ ਕੁੜੀਆਂ ਨਾਲ ਪੰਨ ਕਰਨ ਨੂੰ ਫਿਰਦਾ ਬੰਦਾ ਬਣ ਜਾ ਬੰਦਾ ਬਾਈ ਯਾਰ ਤੁਸੀਂ ਤਾਂ ੱੱਕੇ ਨਾਲ ਹੀ ਮੇਰੇ ਗੱਲ ਗੱਲ ਪਾਈ ਜਾਂਦੇ ਹੋਗੇ ਗੱਲ ਪਾਈ ਜਾਂਦੇ ਹੋ ਚੱਲ ਫੇਰ ਠੀਕ ਐ ਪਰ ਮੈਨੂੰ ਬਾਹਰੋਂ ਨਹੀਂ ਕਿਸੇ ਗੱਲ ਦਾ ਪਤਾ ਲੱਗਣਾ ਚਾਹੀਦਾ ਜੇ ਮੈਨੂੰ ਬਾਹਰੋਂ ਪਤਾ ਲੱਗ ਗਿਆ ਨਾ ਵੀ ਕੋਈ ਗੱਲਬਾਤ ਹੈਗੀ ਐ ਤਾਂ ਫਿਰ ਆਪਦੇ ਆਪ ਨੂੰ ਸੋਚ ਲੈ ਵੀ ਤੇਰਾ ਬਣੂਗਾ ਕੀ ਚੱਲ ਕੋਈ ਗੱਲ ਨਹੀਂ ਬਾਈ ਤੁਹਾਨੂੰ ਲਾਂਭਾ ਨਹੀਂ ਆਉਣ ਦਿੰਦਾ ਠੀਕ ਐ ਫਿਰ ਤੇ ਨਹੀਂ ਆਉਣ ਦਿੰਦਾ ਚੱਲ ਬਾਈ ਮੈਂ ਚੱਲਦਾ ਮੈਨੂੰ ਕੰਮ ਆ ਜਾ ਜਾ ਮੈਂ ਸਭ ਜਾਣਦਾ ਤੇਰੇ ਮਨ ਚ ਕੀ ਚੱਲਦਾ ਪੁੰਨ ਕਰਨ ਨੂੰ ਫਿਰਦਾ ਨਾ ਜੇ ਪੁੱਤ ਮੰਨ ਜਾਂਦਾ ਓਰੇ ਤਾਂ ਚੰਗਾ ਰਹਿੰਦਾ ਪਰ ਕੋਈ ਗੱਲ ਨਹੀਂ ਤੇਰੇ ਹਜਾ ਜੋੜ ਲਾਉਣਾ ਹੁਣ ਯਾਦ ਰੱਖੇਗਾ ਯਾਦ ਦੇਖਦਾ ਜਾ ਅੱਗੇ ਅੱਗੇ ਬਣਦਾ ਕੀ ਹੈ